ਅੱਜ ਅਸੀਂ ਖੜੇ ਹਾਂ sangrur ਜ਼ਿਲ੍ਹੇ ਦੇ ਹਲਕਾ ਦਿੜਬਾ ਦੇ ਪਿੰਡ ਜਖੇਪਲ ਦੇ ਵਿੱਚ, ਜਿੱਥੇ 180 ਈਟੀਟੀ ਅਧਿਆਪਕ ਨੇ ਜਿਹੜੇ ਪਿੰਡ ਦੇ ਵਿੱਚ ਇਕੱਠੇ ਹੋਏ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ ਬਾਹਰਲੀਆਂ ਕਿ ਭਾਰੀ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ, ਜਿੱਥੇ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਪੰਜਾਬ ਦੇ ਵਿੱਚ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਟੀਚਰਾਂ ਨਾਲ ਵਾਅਦੇ ਕੀਤੇ ਹੋਏ ਸੀ, ਉਹਨਾਂ ਵੱਲੋਂ ਜਿਹੜੇ ਵਾਅਦੇ ਕੀਤੇ ਹੋਏ ਸੀ ਉਹ ਵਾਅਦੇ ਪੂਰੇ ਨਾ ਹੋਣ ਤੋਂ ਬਾਅਦ ਜਿਹੜਾ ਤੁਸੀਂ ਦੇਖੋਗੇ ਪਿੰਡ ਦੇ ਵਿੱਚ ਜਿਹੜੇ ਰੈਗੂਲਰ 180 ਈਟੀਟੀ ਅਧਿਆਪਕ ਨੇ ਉਹ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਅੱਜ ਇਹਨਾਂ ਵੱਲੋਂ ਪਿੰਡਾਂ ਦੇ ਵਿੱਚ ਜਿਹੜੇ ਪੋਸਟਰ ਦਿਖਾਏ ਜਾਣੇ ਨੇ, ਪੋਸਟਰਾਂ ਦੀ ਜਿਹੜੀ ਤਸਵੀਰ ਹੈ ਉਹ ਅਸੀਂ ਤੁਹਾਨੂੰ ਦਿਖਾ ਦਈਏ। ਇਹ ਪੋਸਟਰ ਦੇਖੋ, ਛੋਟੇ ਛੋਟੇ ਬੱਚਿਆਂ ਦੇ ਹੱਥ ਦੇ ਵਿੱਚ ਵੀ ਜਿਹੜੇ ਪੋਸਟਰ ਨੇ ਉਹ ਇੱਥੇ ਫੜੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ। ਇਹਨਾਂ ਪੋਸਟਰਾਂ ਦੇ ਵਿੱਚ ਦੱਸ ਦਈਏ ਕਿ ਲਗਾਤਾਰ ਹਰਪਾਲ ਚੀਮੇ ਦੇ ਖਿਲਾਫ ਜਿਹੜੇ ਵਿਰੋਧ ਹੈ ਜਿਹੜਾ ਉਹਨਾਂ ਦਾ ਹੋ ਰਿਹਾ ਹੈ। ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਇੱਥੇ ਜਿਹੜੇ ਟੀਚਰ ਨੇ ਵਿਰੋਧ ਕਰ ਰਹੇ ਨੇ। ਪਰ ਅੱਜ ਪਿੰਡ ਜਖੇਪਲ ਕਿਉਂਕਿ ਬਹੁਤ ਵਾਲਾ ਪਿੰਡ ਆ ਜਿੱਥੇ ਜਿਹੜਾ ਵਿਰੋਧ ਹੈ ਉਹਨਾਂ ਦਾ ਹੋਣ ਲੱਗਾ।
ਦੇਖੋ ਜੀ, ਬੇਸਿਕਲੀ ਜਿਹੜੀ ਅੱਜ ਦੀ ਸਰਕਾਰ ਹੈ ਇਹ ਇੱਕ ਬੇਸ਼ਰਮ ਸਰਕਾਰ ਬਣ ਗਈ ਦੀ ਹੈ ਜੀ। ਬੇਸ਼ਰਮਾਂ ਦੀ ਸਰਕਾਰ ਹੈ ਜਿਨ੍ਹਾਂ ਦੀ ਸਿਹਤ ਉੱਤੇ ਹੁਣ ਕੋਈ ਵੀ ਅਸਰ ਨਹੀਂ ਹੋਣ ਡਿਆ। ਜਦੋਂ ਇੱਕ ਜਥੇਬੰਦੀ ਕਿਸੇ ਇੱਕ ਸ਼ਹਿਰ 'ਚ ਜਾਂਦੀ ਹੈ, ਇਹ ਇਹ ਸੋਚਦੇ ਨੇ ਵੀ ਠੀਕ ਹੈ, ਇੱਥੇ ਤੇ ਅਸੀਂ ਬੇਸ਼ਰਮ ਹੋ ਹੀ ਗਏ ਆ। ਇਸ ਕਰਕੇ ਅਸੀਂ ਸੋਚਿਆ ਵੀ ਇਹਨਾਂ ਲੋਕਾਂ ਦਾ ਜਿਹੜਾ ਪਰਦਾਫਾਸ਼ ਹੈ, ਭੋਲੇ ਭਾਲੇ ਲੋਕ ਜਿਹੜੇ ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਨਾਲ ਇਹਨਾਂ ਨੇ ਝੂਠੇ ਵਾਅਦੇ ਕਰਕੇ, ਜਿਹਦੇ ਵਿੱਚ ਸਾਡੀਆਂ ਭੈਣਾਂ ਨੂੰ, ਸਾਡੀ ਮਾਵਾਂ ਨੂੰ 1100 ਰੁਪਏ ਮਹੀਨਾ ਦੇਣ ਦਾ ਵਾਅਦਾ ਕਰਕੇ ਇਹਨਾਂ ਸਰਕਾਰ ਬਣਾਈ, ਇਹਨਾਂ ਨੇ ਕਿਸਾਨਾਂ ਦੇ ਨਾਲ ਐਮਐਸਪੀ ਦਾ ਵਾਅਦਾ ਕਰਕੇ ਸਰਕਾਰ ਬਣਾਈ, ਇਹਨਾਂ ਨੇ ਸਾਡੇ ਜਿਹੜੇ ਉਹ ਯੂਥ ਹੈ ਉਹਨਾਂ ਨਾਲ ਬੇਰੋਜ਼ਗਾਰੀ ਭੱਤਾ ਦੇਣ ਦੇ ਲਈ ਸਰਕਾਰ ਬਣਾਈ ਵਾਅਦਾ ਕਰਕੇ, ਪਰ ਇਹ ਅੱਜ ਹਰ ਇੱਕ ਵਾਅਦੇ ਤੋਂ ਸਰਕਾਰ ਭੱਜ ਚੁੱਕੀ ਹੈ। ਤੇ ਅੱਜ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਸਰਕਾਰ ਦਾ ਭੰਡੀ ਪ੍ਰਚਾਰ ਕਰਨ ਆਏ ਹਾਂ ਵੀ ਤਾਂ ਜੋ ਲੋਕਾਂ ਨੂੰ ਦੱਸਿਆ ਜਾਵੇ ਵੀ ਜਿਸ ਤਰੀਕੇ ਨਾਲ ਜਦੋਂ 2027 ਦੇ ਵਿੱਚ aam aadmi party ਦੇ ਲੀਡਰ, aam aadmi party ਦਾ ਮੁੱਖ ਮੰਤਰੀ, aam aadmi party ਦਾ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਕੋਲ ਵੋਟ ਮੰਗਣ ਆਉਣਗੇ ਤੇ ਜਦੋਂ ਇਹ ਉਹਨਾਂ ਨਾਲ ਸਵਾਲ ਕਰਨਗੇ ਐਮਐਸਪੀ ਦੇ 1100 ਰੁਪਏ ਮਹੀਨੇ ਦਾ ਜਾਂ ਬੇਰੁਜ਼ਗਾਰੀ ਭੱਤਾ ਜਾਂ ਇੱਕ ਬੱਕਰੀ ਮਰਨ ਦੇ ਪੈਸੇ ਜਿਹੜੇ ਕਿਸਾਨਾਂ ਨੂੰ ਇਹਨੇ ਦੇਣ ਦਾ ਵਾਅਦਾ ਕੀਤਾ ਸੀ, ਜਿੱਥੋਂ ਇਹ ਭੱਜ ਗਏ ਨਾ, ਤੇ ਉਸ ਦੇ ਨਾਲ ਹੀ ਅਸੀਂ ਵੀ ਪੰਜਾਬ ਦੇ ਬੱਚੇ ਹਾਂ, ਸਾਡੇ ਨਾਲ ਵੀ ਇਸ ਸਰਕਾਰ ਨੇ ਸਰਕਾਰ ਬਣਾਉਣ ਤੋਂ ਪਹਿਲਾਂ 180 ਦੇ ਨਾਲ ਵਾਅਦਾ ਕੀਤਾ ਸੀਗਾ ਵੀ ਤੁਹਾਡੇ ਨਾਲ ਜੋ ਬੇਇਨਸਾਫੀ ਡਿਪਾਰਟਮੈਂਟ ਵੱਲੋਂ ਕੀਤੀ ਗਈ ਹੈ ਉਹਦੇ ਵਿੱਚ ਤੁਹਾਨੂੰ ਇਨਸਾਫ ਦਿੱਤਾ ਜਾਏਗਾ। ਇਹਨਾਂ ਦੇ ਅੱਜ ਦੇ ਪ੍ਰੈਜ਼ੈਂਟ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਨੇ ਸਾਡੇ ਸਾਥੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਉੱਥੇ ਜਾ ਕੇ ਪੂਰੀ ਪੰਜਾਬ ਦੀ ਮੀਡੀਆ ਦੇ ਵਿੱਚ ਦੱਸਿਆ ਸੀ ਵੀ ਮੈਂ ਇੱਕ ਵਕੀਲ ਹਾਂ, ਮੈਂ 180 ਦਾ ਪੂਰਾ ਕੇਸ ਪੜ੍ਹ ਕੇ ਸਟੱਡੀ ਕਰਕੇ ਆਇਆ, ਇਹਨਾਂ ਦਾ ਕੋਈ ਕਸੂਰ ਨਹੀਂ ਹੈ, ਸਾਰੇ ਦਾ ਸਾਰਾ ਕਸੂਰ ਜਿਹੜਾ ਹੈ ਉਹ ਡਿਪਾਰਟਮੈਂਟ ਦਾ ਹੈ। ਤੇ ਅਸੀਂ ਅਪੀਲ ਕਰਦੇ ਹਾਂ ਉਸ ਸਮੇਂ ਦੀ ਮੌਜੂਦਾ ਸਰਕਾਰ ਨੂੰ ਵੀ ਇਹਨਾਂ ਦਾ ਹੱਲ ਕੀਤਾ ਜਾਵੇ। ਅਗਰ ਇਹਨਾਂ ਦੀ ਇਹ ਮੌਜੂਦਾ ਸਰਕਾਰ ਹੱਲ ਨਹੀਂ ਕਰਦੀ ਤੇ aam aadmi party ਜਦੋਂ ਸੱਤਾ 'ਚ ਆਏਗੀ ਤਾਂ ਪਹਿਲ ਦੇ ਆਧਾਰ ਦੇ ਉੱਤੇ 180 ਟੀਚਰਾਂ ਦਾ ਹੱਲ ਕੀਤਾ ਜਾਏਗਾ। ਪਰ ਦੱਸਣਯੋਗ ਗੱਲ ਇਹ ਹੈ ਵੀ ਅੱਜ ਇਹਨਾਂ ਦੀ ਸਰਕਾਰ ਬਣੇ ਨੂੰ 4 ਸਾਲ ਹੋ ਚੁੱਕੇ ਆ ਤੇ 180 ਈਟੀਟੀ ਅਧਿਆਪਕਾਂ ਦੀ ਫਾਈਲ 4 ਸਾਲ ਤੋਂ ਹਰਪਾਲ ਚੀਮਾ ਜੀ ਕੋਲ ਪਈ ਹੋਈ ਹੈ। ਐਜੂਕੇਸ਼ਨ ਮਿਨਿਸਟਰ ਨੇ ਲਿਖਤੀ ਰੂਪ ਦੇ ਵਿੱਚ ਚੀਮਾ ਜੀ ਨੂੰ ਦੇ ਦਿੱਤਾ ਵੀ ਸਾਰੀ ਗਲਤੀ ਵਿਭਾਗ ਦੀ ਹੈ। ਆਈਏਐਸ ਆਫੀਸਰ ਅਜੋਏ ਸ਼ਰਮਾ ਨੇ ਲਿਖਤੀ ਰੂਪ 'ਚ ਦੇ ਦਿੱਤਾ ਹੈ ਵੀ ਸਾਰੀ ਗਲਤੀ ਵਿਭਾਗ ਦੀ ਹੈ, ਔਰ ਵਿਭਾਗ ਵੀ ਆਪਣੀ ਗਲਤੀ ਨੂੰ ਲਿਖਤੀ ਰੂਪ ਦੇ ਵਿੱਚ ਮੰਨ ਗਿਆ ਆ ਵੀ ਸਾਡੇ ਕੋਲੋਂ 2016 ਵਿੱਚ ਗਲਤੀ ਹੋ ਗਈ ਸੀਗੀ ਤੇ ਇਹਨਾਂ ਜਿਹੜੇ ਟੀਚਰਸ ਹੈ, ਇਹਨਾਂ ਨਾਲ ਇਨਸਾਫ ਕਰਨਾ ਬਣਦਾ ਆ। ਪਰ ਜਿਹੜਾ ਹਰਪਾਲ ਚੀਮਾ ਜੀ ਆ, ਫਾਈਨਾਂਸ ਮਿਨਿਸਟਰ, ਬਸ ਉਹਨਾਂ ਕੋਲ ਲਾਰੇ ਵੀ 5 ਦਿਨ ਹੋਰ ਰੁਕ ਜਾਓ, 10 ਦਿਨ ਹੋਰ ਰੁਕ ਜਾਓ, 15 ਦਿਨ ਹੋਰ ਰੁਕ ਜਾਓ, ਤੁਹਾਡਾ ਹੱਲ ਕਰ ਰਹੇ ਆ। ਬਟ ਪਿਛਲੇ 4 ਸਾਲਾਂ ਤੋਂ ਇਹੀ ਇਹਨਾਂ ਦੀ ਲਾਰੇਬਾਜ਼ੀ ਚੱਲਦੀ ਆ ਰਹੀ ਹੈ। ਇੱਕ ਪਾਸੇ ਤਾਂ ਇਸ ਸਟੇਜ ਤੋਂ ਖੜੇ ਹੋ ਕੇ aam aadmi party ਦੇ ਮੁੱਖ ਮੰਤਰੀ ਪੂਰੀ ਪੰਜਾਬ ਦੇ ਯੂਥ ਨੂੰ, ਪੰਜਾਬ ਦੀ ਪਬਲਿਕ ਨੂੰ ਅਪੀਲ ਕਰਦੇ ਵੀ ਖਜ਼ਾਨੇ ਦੀ ਕੋਈ ਕਮੀ ਨਹੀਂ ਹੈ, ਕੋਈ ਕਮੀ ਨਹੀਂ ਹੈ ਜੀ ਖਜ਼ਾਨੇ ਦੀ, ਅਸੀਂ ਬਸ ਜੀ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਵਿਕਾਸ ਕਰਾਂਗੇ। ਪਰ ਮੈਂ ਤੁਹਾਨੂੰ ਪੂਰੇ ਪੰਜਾਬ ਦੀ ਜਿਹੜੀ ਸਥਿਤੀ ਹੈ ਨਾ, ਸਥਿਤੀ, ਮੈਂ ਅੱਜ ਕਮਲ ਠਾਕੁਰ ਨਹੀਂ, ਮੈਂ ਪੰਜਾਬ ਬੋਲ ਰਿਹਾ। ਪੰਜਾਬ ਦੀ ਸਥਿਤੀ ਇਹ ਹੈ, ਜਿਹੜੇ 180 ਈਟੀਟੀ ਟੀਚਰ ਦੇ ਨਾਲ ਰਿਲੇਟਡ ਹੈ ਵੀ ਅੱਜ ਆਈਏਐਸ ਆਫੀਸਰ ਦੀ ਰਿਪੋਰਟ ਆ ਗਈ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਡਿਪਾਰਟਮੈਂਟ ਦੀ ਗਲਤੀ ਹੈ। ਅੱਜ ਸਿੱਖਿਆ ਮੰਤਰੀ ਦੀ ਰਿਪੋਰਟ ਆ ਗਈ ਹੈ ਵੀ ਇਹਨਾਂ ਦਾ ਕਸੂਰ ਕੋਈ ਨਹੀਂ ਹੈ, ਡਿਪਾਰਟਮੈਂਟ ਦੀ ਗਲਤੀ ਹੈ। ਕਸੂਰ ਕਰਨ ਵਾਲਾ ਡਿਪਾਰਟਮੈਂਟ ਮੰਨ ਗਿਆ ਵੀ ਸਾਡੀ ਗਲਤੀ ਹੈ, ਪਰ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਪਿਛਲੇ 4 ਸਾਲ ਤੋਂ ਪੰਜਾਬ ਦਾ ਹਰ ਵਰਗ, ਕਿਸਾਨ, ਯੂਥ, ਬਜ਼ੁਰਗ, ਬੇਰੋਜ਼ਗਾਰ, ਰੋਜ਼ ਪ੍ਰਾਪਤ ਜਿਹੜੇ ਆ, ਉਹ ਇਹਨਾਂ ਦੀ ਜਾਨ ਨੂੰ ਰੋਂਦੇ ਪਏ ਆ ਜੀ।
ਜੇ ਲੱਗੇ ਹੋ ਤੁਸੀਂ, ਇਹ ਜਿਹੜੇ ਪੋਸਟਰ ਪੜੇ ਹੋਏ ਆ, ਇਹਨਾਂ ਨੂੰ ਕਿਵੇਂ ਲੋਕਾਂ ਤੱਕ ਪਹੁੰਚਾਓਗੇ, ਕਿਵੇਂ ਲੋਕਾਂ ਨੂੰ ਜਾਗਰੂਕ ਕਰੋਗੇ?
ਸਰ, ਅਸੀਂ ਅੱਜ ਦਾ ਜਿਹੜਾ ਆ, ਜਿਸ ਤਰ੍ਹਾਂ ਹੀ ਇਹ ਬਾਰਿਸ਼ ਹਟਦੀ ਆ, ਅਸੀਂ 15-20 ਮਿੰਟ ਹੋਰ ਵੇਟ ਕਰਨੀ ਹੈ। ਅਗਰ ਬਾਰਿਸ਼ ਨਹੀਂ ਹਟਦੀ ਤਾਂ ਬਾਰਿਸ਼ ਦੇ ਵਿੱਚ ਵੀ ਅਸੀਂ ਆਪਣੇ ਪੋਸਟਰ ਦੇ ਵਿੱਚ ਵੀ ਜਿਹੜਾ ਆ, ਉਹਦੇ ਵਿੱਚ ਮੈਂਸ਼ਨ ਕੀਤਾ ਆ, ਦੋਹਰਾ ਚਿਹਰਾ ਰੱਖਣ ਵਾਲਾ ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ। ਇਹ ਕੈਮਰੇ ਤੇ ਕੁਐਸਚਨ ਹੈ, ਬਟ ਜਦੋਂ ਟੇਬਲ ਟਾਕ ਇਹਨਾਂ ਕਰਨ ਚਲੇ ਜਾਓ ਤਾਂ ਇਹਨਾਂ ਦੇ ਚਿਹਰੇ ਕੁਝ ਹੋਰ ਨੇ। ਉਹ ਚਿਹਰਾ ਜਿਹੜਾ ਹੁੰਦਾ, ਅਸਲੀ ਚਿਹਰਾ ਨਾ, ਉਹ ਅਸੀਂ ਆਪਣੇ ਪੰਜਾਬ ਦੇ ਪਿੰਡਾਂ ਵਿੱਚ ਜਿਹੜੇ ਭੋਲੇ ਭਾਲੇ ਸਾਡੇ ਲੋਕ ਰਹਿੰਦੇ ਪਏ ਆ, ਉਹਨਾਂ ਨੂੰ ਦੱਸਣ ਆਏ ਆ, ਤਾਂ ਕਿ ਇਹ 2027 ਦੇ ਵਿੱਚ ਦੁਬਾਰਾ ਤੋਂ ਬਹਿਰੂਪੀਏ ਬਣ ਕੇ, ਜਿੱਦਾਂ 2022 ਦੇ ਵਿੱਚ ਇਹਨਾਂ ਨੇ ਪੂਰੇ ਪੰਜਾਬ ਨੂੰ ਠੱਗਿਆ ਆ, ਇਹ ਦੁਬਾਰਾ ਠੱਗ ਨਾ ਸਕਣ। ਇਹਨਾਂ ਵੱਲੋਂ ਕੀਤੇ ਗਏ, ਭਗਵੰਤ ਮਾਨ ਜੀ ਵੱਲੋਂ, ਹਰਪਾਲ ਚੀਮਾ ਜੀ ਵੱਲੋਂ, ਪੂਰੀ ਦੀ ਪੂਰੀ aam aadmi party ਵੱਲੋਂ ਕੀਤੇ ਗਏ ਜਿਹੜੇ ਵਾਅਦੇ ਆ, ਜਿਹੜੇ ਸੁਪਨੇ ਇਹਨਾਂ ਨੂੰ ਪੰਜਾਬ ਨੂੰ ਉਸ ਟਾਈਮ ਤੇ ਦਿਖਾਏ ਸੀ ਵੀ ਆਪਾਂ ਪੰਜਾਬ ਨੂੰ ਇੱਕ ਸੋਨੇ ਦੀ ਚਿੜੀਆ ਬਣਾ ਦਾਂਗੇ, ਜਿਹੜੇ ਵਾਅਦਿਆਂ ਨਾਲ ਇਹਨਾਂ ਸਰਕਾਰ ਬਣਾਈ ਸੀ, ਉਹ ਵਾਅਦੇ ਅਸੀਂ ਅੱਜ ਤੋਂ ਦੁਬਾਰਾ ਇਸ ਪਿੰਡ ਦੇ ਲੋਕਾਂ ਨੂੰ ਜਿਹੜੇ ਆ ਚੇਤਾ ਕਰਾਉਣ ਆਏ ਆ ਵੀ ਕਿਹਨਾਂ ਵਾਅਦਿਆਂ ਦੇ ਨਾਲ ਇਹ ਸਰਕਾਰ ਬਣੀ ਸੀਗੀ ਤੇ ਉਹਨਾਂ ਵਿੱਚੋਂ ਇੱਕ ਵੀ ਵਾਅਦਾ ਅੱਜ ਪੂਰਾ ਨਹੀਂ ਹੋਇਆ ਜੀ। ਅਸੀਂ ਪਿੰਡ ਨੂੰ ਦੱਸਣ ਆਏ ਆ ਵੀ ਇਹਨਾਂ ਦੀ ਸਰਕਾਰ ਬਣਾਉਣ ਦਾ ਸਭ ਤੋਂ ਪਹਿਲਾਂ ਐਮਐਸਪੀ ਸੀਗਾ। ਇਹਨਾਂ ਦੇ ਮੰਤਰੀ ਕਹਿੰਦੇ ਸੀ 5 ਮਿੰਟਾਂ ਵਿੱਚ ਅਸੀਂ ਐਮਐਸਪੀ ਦੇ ਦਾਂਗੇ, ਸਾਡੀ ਸਰਕਾਰ ਬਣਾ ਦਿਓ। ਚਾਹੇ ਉਸ ਟਾਈਮ ਦੀ ਮੌਜੂਦਾ ਸਰਕਾਰ ਕਾਂਗਰਸ ਸੀ ਵੀ, ਉਹ ਅਸਤੀਫਾ ਦੇਵੇ, ਅਸੀਂ 5 ਮਿੰਟਾਂ ਦੇ ਵਿੱਚ ਐਮਐਸਪੀ ਦੇਵਾਂਗੇ। ਇਸ ਦੇ ਨਾਲ ਹੀ ਇਹਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਹੀ ਸਾਡੀ ਸਰਕਾਰ ਬਣੇਗੀ, ਅਸੀਂ ਪੰਜਾਬ ਦੀਆਂ ਬੀਬੀਆਂ ਨੂੰ, ਭੈਣਾਂ ਨੂੰ 1100 ਰੁਪਏ ਮਹੀਨਾ ਦਾਂਗੇ। ਅੱਜ 4 ਸਾਲ ਲੰਘ ਗਏ ਆ ਜੀ, ਕਿਸੇ ਦੇ ਖਾਤੇ 'ਚ ਰੁਪਈਆ ਨਹੀਂ ਆਇਆ। ਪੰਜਾਬ ਦਾ ਅੱਜ ਦਾ ਮੁੱਖ ਮੰਤਰੀ ਕਹਿੰਦਾ ਮੁਰਗੀ ਮਰੀ ਦੇ ਪੈਸੇ ਦਾਂਗਾ ਜੀ। ਮੈਂ ਸ਼ਹਿਰ ਗੁਰਦਾਸਪੁਰ ਤੋਂ ਆਇਆ ਜੀ। ਅੱਜ 5-5 ਫੁੱਟ ਉੱਤੇ ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚ ਰੇਤਾ ਚੜ੍ਹ ਗਈ ਹੈ ਜੀ। ਲੋਕਲ ਲੋਕਾਂ ਨੇ ਕਿਸਾਨਾਂ ਦੀ ਮਦਦ ਕੀਤੀ ਹੋਏਗੀ, ਲੋਕਲ ਭੈਣ ਭਰਾਵਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਹੋਏਗਾ, ਪਰ ਸਰਕਾਰ ਵੱਲੋਂ ਉੱਥੇ ਕੋਈ ਵੀ ਅੱਜ ਦੀ ਡੇਟ ਦੇ ਵਿੱਚ ਕੋਈ ਮਦਦ ਨਹੀਂ ਪਹੁੰਚੀ ਜੀ।
ਬਿਲਕੁਲ ਜੀ, ਇਹ ਹਾਲਾਤ ਨੇ ਜਿਹੜੇ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ ਅਸੀਂ, ਕਿਉਂਕਿ ਲਗਾਤਾਰ ਜਿਹੜੇ sangrur ਜ਼ਿਲ੍ਹੇ ਦੀ ਗੱਲ ਕਰ ਲਈਏ, ਜਦੋਂ ਦੀ ਸਰਕਾਰ ਬਣੀ ਹੈ, ਸਰਕਾਰ ਬਣਨ ਤੇ ਦੂਜੇ ਦਿਨ ਤੋਂ ਹੀ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਧਰਨਿਆਂ ਦਾ ਦੌਰ ਸੀ, ਉਹ ਜਾਰੀ ਹੋ ਚੁੱਕਿਆ ਸੀ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹਿੰਦੇ ਹਾਂ ਪੀਟੀਸੀ ਦੇ ਜ਼ਰੀਏ, ਜਿੱਥੇ ਉਹੀ ਕੁੜੀਆਂ ਦੀਆਂ ਜਿਨ੍ਹਾਂ ਦੇ ਸੀਐਮ ਭਗਵੰਤ ਮਾਨ ਕਿਹਾ ਕਰਦੇ ਸੀ ਕਿ ਕਿਸੇ ਵੀ ਧੀ ਦੀ ਚੁੰਨੀ ਨਹੀਂ ਲੱਥੂਗੀ, ਕਿਸੇ ਵੀ ਪੰਜਾਬ ਦੇ ਨੌਜਵਾਨ ਧੀ ਪੁੱਤਰ ਨੂੰ ਸੜਕਾਂ ਤੇ ਰੁਲਣਾ ਨਹੀਂ ਪਵੇਗਾ, ਪਰ ਤੁਹਾਨੂੰ ਸੀਐਮ ਦੀ ਕੋਠੀ ਦੇ ਸਾਹਮਣੇ ਵੱਖੋ ਵੱਖਰੀਆਂ ਤਸਵੀਰਾਂ ਨੇ ਜਿਹੜੀਆਂ ਉਹ ਅਸੀਂ ਦਿਖਾਉਂਦੇ ਰਹਿੰਦੇ ਹਾਂ। ਪਰ ਅੱਜ ਉਹੀ ਪੰਜਾਬ ਦੇ ਨੌਜਵਾਨ, ਪੰਜਾਬ ਦੀਆਂ ਧੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਪਿੰਡ ਜਖੇਪਲ, ਜੋ ਕਿ ਹਰਪਾਲ ਸਿੰਘ ਚੀਮਾ ਦਾ ਹਲਕਾ ਦਿੜਬਾ, ਜਿੱਥੋਂ ਜਿੱਤ ਕੇ ਅੱਜ ਵਿੱਤ ਮੰਤਰੀ ਬਣੇ ਨੇ, ਉਸ ਜਗ੍ਹਾ ਦੇ ਉੱਤੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਇੱਥੇ ਪਹੁੰਚੇ ਨੇ। ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਜੁੜੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਤੋਲਾਵਾਲ ਜੀ, ਬਲਾਕ ਪ੍ਰਧਾਨ ਸੁਨਾਮ, ਭਾਰਤ ਕਿਸਾਨ ਏਕਤਾ ਗ੍ਰਾਮ।
ਜਸਵੰਤ, ਜੇ ਗੱਲ ਕੀਤੀ ਜਾਵੇ, ਲਗਾਤਾਰ ਤੁਸੀਂ ਜਿੰਨੇ ਵੀ ਧਰਨੇ ਲੱਗ ਰਹੇ ਨੇ ਉਹਨਾਂ ਦੀ ਹਮਾਇਤ ਕਰ ਰਹੇ ਹੋ। ਅੱਜ ਇੱਥੇ ਜਖੇਪਲ ਦੇ ਵਿੱਚ ਕੀ ਲੱਗ ਰਿਹਾ ਕਿ ਜਿਹੜੇ ਟੀਚਰ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਆ, ਜਿਨ੍ਹਾਂ ਨੇ ਪੰਜਾਬ ਦਾ ਭਵਿੱਖ, ਸੀਐਮ ਆਮ ਕਿਹਾ ਕਰਦੇ ਸੀ ਕਿ ਪੰਜਾਬ ਦਾ ਭਵਿੱਖ ਟੀਚਰਾਂ ਦੇ ਹੱਥ ਹੁੰਦਾ, ਪਰ ਅੱਜ ਉਹੀ ਟੀਚਰ ਪਿੰਡਾਂ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੇ ਨਾਲ ਆ ਕੇ ਪ੍ਰੋਟੈਸਟ ਕਰ ਰਹੇ ਨੇ, ਮੀਂਹ ਪੂਰਾ ਜ਼ੋਰ ਦਾ ਪੈ ਰਿਹਾ।
ਦੇਖੋ, ਵੱਡੀ ਪੱਧਰ ਤੇ ਬਾਰਿਸ਼ ਆ ਜਿਹੜੀ ਹੋ ਰਹੀ ਹੈ, ਜਿਹੜਾ 180 ਈਟੀਟੀ ਅਧਿਆਪਕਾਂ ਨਾਲ ਇਹਨਾਂ ਨੇ ਸਰਕਾਰ ਨੇ ਵਾਅਦਾ ਕਰਕੇ ਹੋਂਦ ਦੇ ਵਿੱਚ ਆਈ ਹੈ, ਅੱਜ ਉਹ ਸਾਰੇ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ। ਮੀਟਿੰਗ ਵੀ ਬੁਲਾ ਲੈਂਦੇ, ਮੀਟਿੰਗ ਕਰ ਵੀ ਲੈਂਦੇ ਆ, ਪਰ ਉਹਦੇ ਮੀਟਿੰਗ ਦੇ ਵਿੱਚੋਂ ਸਿੱਟੇ ਜਿਹੜੇ ਉਹ ਬੇਸਿੱਟੇ ਨਿਕਲਦੇ ਆ। ਇਸ ਕਰਕੇ ਇਹਨਾਂ ਨੂੰ ਦੁਬਾਰਾ ਜਿਹੜਾ ਸੰਘਰਸ਼ ਦੇ ਰਾਹ ਪੈਣਾ ਪੈ ਰਿਹਾ। ਅੱਜ ਇਹਨਾਂ ਨੇ ਜਿਹੜਾ ਇਹ ਫੈਸਲਾ ਕਰਕੇ, ਕਿਉਂਕਿ ਵੱਡੀ ਪੱਧਰ ਤੇ ਇਹ ਪਿੰਡ ਆ ਜਿਹੜਾ ਬਹੁਤ ਵੱਡਾ ਹੈ, ਇਸ ਪਿੰਡ ਦੇ ਵਿੱਚ ਅੱਜ ਘਰ ਘਰ ਜਿਹੜਾ ਇਹ ਲੀਫਲੇਟ ਬਣਾਇਆ ਹੈ, ਹਰੇਕ ਘਰ ਦੇ ਵਿੱਚ ਇਹ ਪਹੁੰਚਾਉਣਾ ਤੇ ਤਾਂ ਕਿ ਲੋਕ ਪੜ੍ਹ ਸਕਣ। ਜਿਹੜੀ ਗੱਲ ਨੂੰ ਸੋਚ ਕੇ ਜਾਣੀ ਇਹਨਾਂ ਨੂੰ 92 ਸੀਟਾਂ ਲੋਕਾਂ ਨੇ ਦਿੱਤੀਆਂ, ਅੱਜ ਉਹ ਸਾਰੀਆਂ ਗੱਲਾਂ ਤੋਂ ਜਾਣੀ ਇਹ ਜਿਹੜੀ ਆਪ ਸਰਕਾਰ ਹੈ ਉਹ ਭੱਜ ਚੁੱਕੀ ਹੈ। ਇਸ ਕਰਕੇ ਅੱਜ ਇਹਨਾਂ ਨੂੰ ਦੁਬਾਰਾ ਇਹ ਫੈਸਲਾ ਕਰਕੇ ਮੀਂਹ ਦੇ ਵਿੱਚ, ਦੇਖੋ ਸਾਡੀਆਂ ਭੈਣਾਂ ਨਾਲ ਨਿੱਕੇ ਨਿੱਕੇ ਬੱਚੇ ਐ, ਜਾਣੀ ਸਾਡੀ ਗਿਣਤੀ ਵੀ ਅੱਜ ਬਹੁਤ ਵੱਡੀ ਪੱਧਰ ਤੇ ਆਉਣੀ ਸੀ, ਕਿਉਂਕਿ ਬਾਰਿਸ਼ ਕਰਕੇ ਬਹੁਤ ਸਾਰੇ ਡਿੱਕਿਆਂ 'ਚ ਨਹੀਂ ਪਹੁੰਚ ਸਕੇ ਸਾਰੇ। ਇਸ ਕਰਕੇ ਅਸੀਂ ਵੀ ਇਹਨਾਂ ਨੂੰ ਇਸ ਗੱਲ ਦੀ ਪੂਰੀ ਸਪੋਰਟ ਦੇ ਰਹੇ ਹਾਂ। ਹਰ ਹਾਲਤ ਇਹਨਾਂ ਨੂੰ ਕਿਹਾ ਵੀ ਜਿੱਡਾ ਮਰਜ਼ੀ ਤਿੱਖਾ ਸੰਘਰਸ਼ ਲੀਕ ਲਓ, ਅਸੀਂ ਤੁਹਾਡੇ ਸੰਘਰਸ਼ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਅੱਗੇ ਹੋ ਕੇ ਨਾਲ ਲੜਾਂਗੇ, ਕਿਉਂਕਿ ਸਰਕਾਰ ਨੇ ਜੋ ਵਾਅਦੇ ਤੁਹਾਡੇ ਨਾਲ ਕੀਤੇ ਹੈ, ਜਿੰਨੀ ਦੇਰ ਤੱਕ ਉਹ ਵਾਅਦੇ ਤੁਹਾਡੇ ਪੂਰੇ ਨਹੀਂ ਕਰਦੀ ਸਰਕਾਰ, ਅਸੀਂ ਤੁਹਾਡੇ ਨਾਲ ਹਰ ਵਕਤ ਤਿਆਰ ਬਰ ਤਿਆਰ ਦੇ ਦਿਓ, ਅੱਧੀ ਰਾਤ ਵੀ ਤੁਹਾਡੇ ਨਾਲ ਤਿਆਰ ਬਰ ਤਿਆਰ ਹੈ।
ਆਗੂ ਨੇ ਉਹ ਵੀ ਪਹੁੰਚੇ ਹੋਏ ਨੇ, ਕਿਉਂਕਿ ਲਗਾਤਾਰ ਜਿਹੜੇ ਪੰਜਾਬ ਦੀ ਜਵਾਨੀ ਹੈ, ਪੰਜਾਬ ਦੇ ਨੌਜਵਾਨ ਨੇ, ਪਿੰਡਾਂ ਦੇ ਵਿੱਚੋਂ ਖਾਸ ਕਰਕੇ ਜਿਹੜੇ ਮਜ਼ਦੂਰ ਵਰਗ ਨੇ ਜਾਂ ਕਿਸਾਨਾਂ ਦੇ ਨਾਲ ਜੁੜੇ ਹੋਏ ਜਿਹੜੇ ਬੱਚੇ ਨੇ, ਉਹ ਪੜ੍ਹ ਲਿਖ ਕੇ ਮਹਿੰਗੀਆਂ ਡਿਗਰੀਆਂ ਪ੍ਰਾਪਤ ਕਰਕੇ ਸੜਕਾਂ ਤੇ ਰੁਲ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਉਹਨਾਂ ਦੀ ਮਦਦ ਦੇ ਲਈ, ਉਹਨਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਵੱਡਾ ਜਿਹੜਾ ਆਪਣਾ ਰੋਲ ਨਿਭਾ ਰਹੀਆਂ ਨੇ। ਅਸੀਂ ਤੁਹਾਨੂੰ ਇੱਕ ਹੋਰ ਟੀਚਰ ਨਾਲ ਗੱਲ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਮਨਪ੍ਰੀਤ ਕੌਰ ਹੈ, ਮੈਂ 180 ETT ਟੀਚਰਾਂ ਦੇ ਵਿੱਚੋਂ ਇੱਕ ਹਾਂ ਜੀ।
ਜਿਹੜੇ ਤੁਸੀਂ ਪੋਸਟਰ ਫੜੇ ਹੋਏ ਆ ਅੱਜ, ਦੋਹਰਾ ਚਿਹਰਾ, ਮਤਲਬ ਕਿ ਇਹਦਾ ਕੀ ਕਾਰਨ ਹੈ? ਤੁਸੀਂ ਇਹ ਸਾਰੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਪਹੁੰਚੇ ਹੋਏ ਹੋ, ਜਦੋਂ ਕਿ ਅੱਜ ਜਿਹੜੇ ਟੀਚਰ ਨੇ ਉਹ ਬੱਚਿਆਂ ਦਾ ਭਵਿੱਖ ਬਣਾਉਂਦੇ ਆ, ਤੁਸੀਂ ਆਪਦੇ ਬੱਚਿਆਂ ਨੂੰ ਪਿੰਡਾਂ ਦੇ ਵਿੱਚ ਲਈ ਫਿਰਦੇ ਹੋ।
ਸਰ, ਅਸੀਂ ਆਪਣੇ ਬੱਚਿਆਂ ਨੂੰ ਪਿੰਡਾਂ ਦੇ ਵਿੱਚ ਇਸ ਲਈ ਲਈ ਫਿਰਦੇ ਹਾਂ ਕਿਉਂਕਿ ਸਾਡੇ ਬੱਚਿਆਂ ਦੀ ਰੋਟੀ ਦਾ ਮਸਲਾ ਹੈ, ਸਾਡੇ ਬੱਚਿਆਂ ਦੀ ਰੋਟੀ ਖੋਈ ਜਾ ਰਹੀ ਹੈ। ਸਾਡੇ ਨਾਲ ਵਿਭਾਗ ਨੇ ਬਹੁਤ ਜ਼ਿਆਦਾ ਬੇਇਨਸਾਫੀ ਕੀਤੀ ਹੈ, ਬਹੁਤ ਵੱਡਾ ਧੱਕਾ ਕੀਤਾ ਹੈ। ਅਸੀਂ ਧੱਕਾ ਕੀ ਹੈ ਜੋ ਅਸੀਂ 2016 ਦੇ ਵਿੱਚ ਭਰਤੀ ਹੋਏ ਸੀਗੇ ਤੇ ਸਾਨੂੰ 2 ਸਾਲ ਪੂਰੇ ਹੋਣ ਤੋਂ, ਪਰਖਕਾਲ ਪੂਰੇ ਹੋਣ ਤੋਂ ਪਹਿਲਾਂ ਹੀ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਤੁਸੀਂ ਵਾਧੂ ਭਰਤੀ ਹੋ ਗਏ ਹੋ। ਵਿਭਾਗ ਦੀ ਗਲਤੀ ਸੀ, ਜਿਸ ਦਾ ਖਮਿਆਜਾ ਜਿਹੜਾ ਉਹ ਅੱਜ ਅਸੀਂ ਭੁਗਤ ਰਹੇ ਹਾਂਗੇ ਲਗਾਤਾਰ। ਦੇਖੋ, ਉਸ ਸਮੇਂ ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਵੀ ਆਈ ਹੈ, ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ। ਜਦੋਂ ਕਿ ਸਾਡੇ ਸੰਘਰਸ਼ੀ ਸਾਥੀ ਸੋਹਣ ਸਿੰਘ ਜੀ ਜਦੋਂ ਟਾਵਰ ਦੇ ਉੱਤੇ ਸੀਗੇ 2021 ਦੇ ਵਿੱਚ, ਤਾਂ ਹਰਪਾਲ ਸਿੰਘ ਚੀਮਾ ਜੀ ਉੱਥੇ ਜਾ ਕੇ ਸਾਡੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਇਆਂ ਇਹ ਗੱਲ ਕਹਿ ਕੇ ਆਏ ਸੀ ਕਿ ਇਹ ਵੀਰ ਭੁੱਖੜ ਭਾਣਾ 16 ਦਿਨ ਤੋਂ ਜਿਹੜਾ ਟੈਂਕੀ ਟਾਵਰ ਦੇ ਉੱਤੇ ਚੜਿਆ ਹੋਇਆ ਹੈ। ਇਹਨਾਂ ਦੀ ਮੰਗ ਹੈ ਜਿਹੜੀ 180 ETT ਟੀਚਰਾਂ ਦੀ ਮੰਗ ਹੈ ਜਿਹੜੀ ਬਿਲਕੁਲ ਜਾਇਜ਼ ਹੈ। ਮੈਂਨੇ ਇਹਨਾਂ ਦੀ ਮੰਗ ਦੇ ਬਾਰੇ ਸਾਰੀ ਡਿਟੇਲ ਪਤਾ ਕਰਕੇ ਆਇਆ ਹੋਇਆ ਹੈ ਤੇ ਜਦੋਂ ਹੀ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਇਹਨਾਂ ਦੇ ਆਉਂਦਿਆਂ ਅਗਲੇ ਦਿਨ ਹੀ ਜਿਹੜਾ ਇਹਨਾਂ ਦਾ ਮਸਲਾ ਜਿਹੜਾ ਹੱਲ ਕਰਾਂਗੇ। ਪਰ ਦੇਖੋ, ਅੱਜ ਇਹਨਾਂ ਦੀ ਸਰਕਾਰ ਨੂੰ ਆਇਆ 3-4 ਸਾਲ ਹੋ ਚੁੱਕੇ ਹੈ। ਹੁਣ ਇਹਨਾਂ ਦੀ ਤਕਰੀਬਨ ਜੇ ਸਾਡੀ ਜ਼ੁਬਾਨ ਤੋਂ ਕਹੀਏ ਤਾਂ ਇਹਨਾਂ ਦੇ ਜਾਣ ਦੀ ਵਾਰੀ ਆ ਚੁੱਕੀ ਹੈ। ਇਹਨਾਂ ਦਾ ਮਾੜਾ ਸਮਾਂ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ, ਕਿਉਂਕਿ ਜਦੋਂ ਤੱਕ ਸਾਡੇ ਹੁਣ ਤੱਕ ਸਾਡੇ ਨਾਲ ਮੀਟਿੰਗਾਂ ਤੇ ਮੀਟਿੰਗਾਂ ਕਰ ਕਰਕੇ ਲਾਰੇਬਾਜ਼ੀਆਂ ਜਿਹੜੀਆਂ ਇਹਨਾਂ ਦੀਆਂ ਹੁਣ ਪੂਰੀਆਂ ਹੋ ਚੁੱਕੀਆਂ ਨੇਗੀਆਂ। ਹੁਣ ਅਸੀਂ ਇਸ ਤਰ੍ਹਾਂ ਦੇ ਸੰਘਰਸ਼ਾਂ ਦਾ ਜਿਹੜਾ ਵਿੱਢ ਲਾਵਾਂਗੇ, ਇਸ ਤਰ੍ਹਾਂ ਸੰਘਰਸ਼ ਵਿੱਢਾਂਗੇ ਜਿਹੜਾ ਕਿ ਇਹਨਾਂ ਨੂੰ ਆਪਣੇ ਗੋਡੇ ਟੇਕਣੇ ਹੀ ਪੈਣਗੇ। ਅਸੀਂ ਬਿਲਕੁਲ ਰੁਕਣ ਵਾਲੇ ਨਹੀਂ ਆ, ਝੁਕਣ ਵਾਲੇ ਨਹੀਂ ਆ। ਸਾਡੀ ਯੂਨੀਅਨ ਦਾ ਇਤਿਹਾਸ ਬੋਲਦਾ ਹੈ ਤੇ ਹੁਣ ਵੀ ਆ ਬਾਰਿਸ਼ਾਂ, ਹਨੇਰੀਆਂ ਸਾਡਾ ਕੁਝ ਨਹੀਂ ਵਿਗਾੜ ਸਕਦੀਆਂ, ਕਿਉਂਕਿ ਸਾਡੇ ਬੱਚਿਆਂ ਦੇ ਮੂੰਹੋਂ ਜਿਹੜੀ ਰੋਟੀ ਖੋਈ ਜਾ ਰਹੀ ਹੈ, ਸਾਡੇ ਤੇ ਜ਼ਬਰਦਸਤੀ ਸੱਤਵਾਂ ਪੇ ਸਕੇਲ ਲਗਾਇਆ ਗਿਆ ਹੈਗਾ, ਜ਼ਬਰਦਸਤੀ ਸਾਨੂੰ ਰੀਜੁਆਇਨਿੰਗਾਂ ਕਰਾਈਆਂ ਗਈਆਂ ਨੇ, ਦੂਜੀ ਵਾਰ ਸਾਨੂੰ ਜੁਆਇਨ ਕਰਵਾਇਆ ਗਿਆ ਹੈਗਾ। ਇਸ ਲਈ ਅਸੀਂ ਆਪਣੇ ਬੱਚਿਆਂ ਦੇ ਸਮੇਤ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਅੱਗੇ ਤੋਂ ਸਰਕਾਰਾਂ ਇਹੀ ਕਰਨਗੀਆਂ, ਤਾਂ ਕਿ ਉਹ ਇਹ ਧੱਕਾ ਦੇਖਣ ਤੇ ਉਹ ਧੱਕੇ ਦਾ ਕਿਵੇਂ ਵਿਰੋਧ ਕੀਤਾ ਜਾਊਗਾ ਤੇ ਕਿਵੇਂ ਅਸੀਂ ਸਰਕਾਰਾਂ ਨੂੰ ਗੋਡੇ ਟੇਕਣ ਲਈ ਮਜਬੂਰ ਕਰਨਾ ਹੈਗਾ। ਉਹਨਾਂ ਨੂੰ ਇਹ ਟ੍ਰੇਨਿੰਗ ਦੇ ਰਹੇ ਹਾਂ ਅਸੀਂ, ਅਸੀਂ ਸਿਖਾ ਰਹੇ ਹਾਂਗੇ ਤਾਂ ਕਿ ਅੱਗੇ ਤੋਂ ਉਹਨਾਂ ਨਾਲ ਸਰਕਾਰਾਂ ਇਸ ਤਰ੍ਹਾਂ ਦਾ ਧੱਕਾ ਕਰਨ ਦਾ ਸੋਚਣ ਵੀ ਨਾ। ਅਸੀਂ ਉਹਨਾਂ ਦੇ ਵਿੱਚ ਜਜ਼ਬਾ ਭਰ ਰਹੇ ਹਾਂ ਤੇ ਸਾਡੇ ਵਿੱਚ ਜਜ਼ਬਾ ਹੈ ਜਿਹੜਾ ਪੂਰਾ ਜੋਸ਼ ਹੈ ਸਾਡੇ ਦੇ ਵਿੱਚ, ਕਿਉਂਕਿ ਅਸੀਂ ਕੋਈ ਬਾਰਿਸ਼ ਸਾਨੂੰ ਨਹੀਂ ਰੋਕ ਸਕਦੀ। ਅਸੀਂ ਜੋ ਕੰਮ ਅਸੀਂ ਅੱਜ ਕਰਨ ਆਏ ਹਾਂ, ਆਪਣਾ ਸੰਘਰਸ਼ ਲੋਕਾਂ ਨੂੰ ਜਾਗਰੂਕ ਕਰਨ ਆਏ ਹਾਂ। ਜਿਹੜੀਆਂ ਸਰਕਾਰਾਂ ਪਹਿਲਾਂ ਵਾਅਦੇ ਕਰਦੇ ਹੁੰਦੀਆਂ ਸੀ, ਦੇਖੋ ਇਹ ਉਹਨਾਂ ਦੇ ਵਾਅਦਿਆਂ ਦੀ ਲਿਸਟ ਹੈ, ਇਹਦੇ ਵਿੱਚੋਂ ਜਿਹੜਾ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ ਹੈਗਾ। ਅਸੀਂ ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ। ਇਸ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਇਹ ਭੁੱਲ ਜਾਣ ਕਿ ਇਹ ਆਪਣੀਆਂ ਮਨਮਾਨੀਆਂ ਕਰ ਲੈਣਗੇ। ਸਾਡਾ ਸੰਘਰਸ਼ ਲਗਾਤਾਰ ਜਾਰੀ ਹੈ ਤੇ ਜਿੰਨਾ ਟਾਈਮ ਸਾਡੀ ਮੰਗ ਜਿਹੜੀ ਪੂਰੀ ਨਹੀਂ ਹੁੰਦੀ, ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈ ਕਿ ਅੱਜ ਅਸੀਂ ਬੱਚਿਆਂ ਨੂੰ ਇੱਥੇ ਤਾਂ ਲੈ ਕੇ ਪਹੁੰਚੇ ਹਾਂ ਤਾਂ ਕਿ ਜਿਹੜੀਆਂ ਵਧੀਕੀਆਂ ਮੌਕੇ ਦੀਆਂ ਸਰਕਾਰਾਂ ਨੇ ਸਾਡੇ ਨਾਲ ਕੀਤੀਆਂ ਨੇ, ਤਾਂ ਕਿ ਸਾਡੇ ਬੱਚੇ ਉਸ ਸੰਘਰਸ਼ ਦੇ ਲਈ ਅੱਗੇ ਵਾਸਤੇ ਪਹਿਲਾਂ ਹੀ ਤਿਆਰ ਹੋ ਜਾਣ, ਕਿਉਂਕਿ ਸੰਘਰਸ਼ ਤੋਂ ਬਗੈਰ ਕੋਈ ਵੀ ਜਿੱਤ ਹੈ ਜਿਹੜੀ ਉਹ ਨਹੀਂ ਮਿਲਦੀ। ਬਾਈ ਜੀ, ਇੱਕ ਤੁਹਾਨੂੰ ਅਸੀਂ ਵੀਡੀਓ ਦਿਖਾਉਣ ਲੱਗੇ ਹਾਂ, ਕਿਉਂਕਿ ਜਦੋਂ ਪਹਿਲਾਂ ਪ੍ਰੋਟੈਸਟ ਕੀਤਾ ਗਿਆ ਸੀ, ਜਿਹੜੇ ਸੋਹਣ ਸਿੰਘ ਜੀ ਨੇ ਉਹਨਾਂ ਤੋਂ ਲਗਾਤਾਰ ਪ੍ਰੋਟੈਸਟ ਕੀਤਾ ਗਿਆ ਸੀ, ਕਿਸੇ ਨਿੱਜੀ ਚੈਨਲ ਦੇ ਉੱਤੇ ਇੱਕ ਉਹਨਾਂ ਦੀ ਜਿਹੜੀ ਬਾਈਟ ਤੁਹਾਨੂੰ ਸੁਣਾ ਰਿਹਾ ਕਿ ਜਦੋਂ ਸਰਕਾਰ ਹੋਂਦ ਦੇ ਵਿੱਚ ਨਹੀਂ ਆਈ ਸੀ ਉਸ ਟਾਈਮ ਉਹਨਾਂ ਦੀ ਗੱਲਬਾਤ ਦਾ ਕਿੰਨਾ ਫਰਕ ਹੈ। ਅੱਜ ਮਿਨਿਸਟਰ ਨੇ ਤੇ ਉਸ ਟਾਈਮ ਆਮ ਆਦਮੀ ਸੀ, ਉਹ ਮਿਨਿਸਟਰੀ ਤੇ ਆਮ ਆਦਮੀ ਦੇ ਵਿੱਚ ਕਿੰਨਾ ਫਰਕ ਪੈ ਗਿਆ, ਉਹ ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ।
ਲਗਭਗ 16 ਦਿਨਾਂ ਤੋਂ ਨੌਜਵਾਨ ਜਿਹੜਾ ਹੈਗਾ ਭੁੱਖਣ ਭਾਣੇ ਟਾਵਰ ਤੇ ਚੜ੍ਹਿਆ ਹੋਇਆ ਹੈਗਾ, ਲਗਾਤਾਰ ਸੰਘਰਸ਼ ਕਰ ਰਿਹਾ। ਇਹ ਉਹ ਨੌਜਵਾਨ ਨੇ ਜਿਹੜੇ ਪੱਕੇ ਮੁਲਾਜ਼ਮ ਨੇਗੇ, ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਆਪਣੀ ਨੌਕਰੀ ਕਰ ਰਹੇ ਸੀ, ਸਾਡੇ ਬੱਚਿਆਂ ਦਾ ਭਵਿੱਖ ਬਣਾ ਰਹੇ, ਸਾਡੇ ਬੱਚਿਆਂ ਨੂੰ ਪੜ੍ਹਾ ਰਹੇ ਸੀਗੇ। ਉਹਨਾਂ ਦੀ ਤਨਖਾਹ ਘਟਾ ਕੇ ਅੱਧੀ ਕਰ ਦਿੱਤੀ ਗਈ ਹੈ। ਇੱਥੋਂ ਪਤਾ ਲੱਗਾ ਕਿ ਲਗਭਗ 180 ਟੀਚਰ ਨੇ, ਕੋਈ ਜ਼ਿਆਦਾ ਵੀ ਹੈ ਨਹੀਂ, 180 ਟੀਚਰ ਨੇ। ਸੋ 180 ਟੀਚਰਾਂ ਦੇ ਵਫਦ ਨੂੰ ਬੁਲਾ ਕੇ ਤੁਰੰਤ ਮਸਲਾ ਹੱਲ ਹੋਣਾ ਚਾਹੀਦਾ। ਕਿਹੜੇ 35,000 ਕੱਚੇ?
ਬਿਲਕੁਲ ਜੀ, ਇਹ ਤੁਸੀਂ ਦੇਖੀ ਹੈ ਕਿ ਇਹ ਜਿਹੜੀ ਬਾਈਟ ਹੈ, ਉਸ ਟਾਈਮ ਇਹ ਜਿਹੜੇ ਸਾਥੀ ਨੇ ਸੋਹਣ ਸਿੰਘ ਉਸ ਟਾਈਮ ਪ੍ਰੋਟੈਸਟ ਕਰ ਰਹੇ ਸੀ ਚੰਡੀਗੜ੍ਹ ਟੈਂਕੀ ਦੇ ਉੱਤੇ।
ਬਿਲਕੁਲ, ਐਮਐਲਏ ਹੋਸਟਲ ਚੰਡੀਗੜ੍ਹ। ਇਹਨਾਂ ਚੋਣਾਂ ਤੋਂ ਪਹਿਲਾਂ ਮੈਂ ਉਦੋਂ ਪ੍ਰੋਟੈਸਟ ਕਰ ਰਿਹਾ ਸੀ, ਤਾਂ ਇਹ ਹਰਪਾਲ ਸਿੰਘ ਚੀਮਾ ਜੋ ਅੱਜ ਦੇ ਖਜ਼ਾਨਾ ਮੰਤਰੀ ਨੇ ਮੇਰੇ ਕੋਲ ਆਏ ਸੀ, ਇਹਨਾਂ ਨੇ ਮੰਨਿਆ ਸੀ ਤੇ ਉਸ ਤੋਂ ਬਾਅਦ ਵੀ ਅਸੀਂ ਲਗਾਤਾਰ 3.5 ਸਾਲਾਂ ਤੋਂ ਇਹਨਾਂ ਕੋਲ ਜਾ ਰਹੇ ਹਾਂ। ਹਰ ਮੀਟਿੰਗ ਦੇ ਵਿੱਚ ਮੰਨਦੇ ਨੇ ਕਿ ਤੁਹਾਡੇ ਨਾਲ ਗਲਤ ਹੋਇਆ, ਕਿਉਂਕਿ ਅਸੀਂ ਇਹਨਾਂ ਦੇ ਟੇਬਲ ਦੇ ਉੱਪਰ ਐਜੂਕੇਸ਼ਨ ਮਿਨਿਸਟਰ ਦੀ ਲੈਟਰ ਪੈਡ ਦੇ ਉੱਪਰ ਰਿਪੋਰਟ ਤਿਆਰ ਕੀਤੀ ਹੋਈ ਉਹ ਰੱਖ ਦਿੱਤੀ ਹੈ, ਐਜੂਕੇਸ਼ਨ ਸੈਕਟਰੀ ਦੀ ਰਿਪੋਰਟ ਤਿਆਰ ਕੀਤੀ ਹੋਈ ਉਹ ਰੱਖ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਕਿਹਾ ਹੈ ਕਿ ਇਹ ਗਲਤੀ ਹੈ ਜਿਹੜੀ ਸਿੱਖਿਆ ਵਿਭਾਗ ਦੀ ਹੈ। ਪਰ ਅੱਜ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਮੈਨੂੰ ਉਸੇ ਟਾਵਰ ਤੇ ਦੇਖਣਾ ਚਾਹੁੰਦੇ ਨੇ, ਕਿ ਮੈਨੂੰ ਉਸੇ ਟਾਵਰ ਤੇ ਆ ਕੇ ਜਵਾਬ ਦੇਣਾ ਚਾਹੁੰਦੇ ਨੇ, ਜਾਂ ਇਸ ਪਿੰਡ ਦੇ ਵਿੱਚ ਕਿਤੇ ਇਹੋ ਜਿਹੇ ਗੁਪਤ ਐਕਸ਼ਨ ਦੇ ਵਿੱਚ ਜਵਾਬ ਲੈਣਾ ਚਾਹੁੰਦੇ ਨੇ, ਤਾਂ ਮੈਂ ਪਿੱਛੇ ਨਹੀਂ ਹਟਾਂਗਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ, ਕਿਉਂਕਿ ਅੱਜ ਸਾਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਾਡੇ ਅਧਿਆਪਕ ਗੌਰਮੈਂਟ ਟੀਚਰ ਯੂਨੀਅਨ ਸਾਡੇ ਨਾਲ ਜੁੜ ਚੁੱਕੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ, ਇਹਨਾਂ ਪੋਲ ਖੋਲ ਰੈਲੀਆਂ ਦੇ ਨਾਲ ਨਾਲ ਗੁਪਤ ਐਕਸ਼ਨ ਨੇ ਜਿਹੜੇ ਉਹ ਕੀਤੇ ਜਾਣਗੇ। ਸੋ ਅਸੀਂ ਕੁਝ ਦਿਨਾਂ ਦੇ ਵਿੱਚ ਜਾਂ ਤਾਂ ਸਾਡਾ ਮਸਲਾ ਜਿਹੜਾ ਉਹ ਹੱਲ ਕੀਤਾ ਜਾਵੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਸ ਦਾ ਖਮਿਆਜਾ ਜਿਹੜਾ ਉਹ ਭੁਗਤਣਾ ਪਵੇਗਾ।
ਬਿਲਕੁਲ ਜੀ, ਇਹ ਸੋਹਣ ਸਿੰਘ ਨੇ ਜਿਨ੍ਹਾਂ ਦੇ ਟੈਂਕੀ ਤੋਂ ਜਾਂ ਟਾਵਰ ਤੋਂ ਲਾਹੁਣ ਦੇ ਪਿੱਛੇ ਸੀਐਮ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਟੈਂਕੀ ਦੇ ਨੀਚੇ ਖੜ ਕੇ ਕਿਸੇ ਨਿੱਜੀ ਚੈਨਲ ਨੂੰ। ਦੂਜੀ ਤਸਵੀਰ ਮਾਨਸਾ ਤੋਂ ਸਿੱਪੀ ਸ਼ਰਮਾ ਦੀ ਸਾਹਮਣੇ ਤੁਹਾਨੂੰ ਬਾਰ-ਬਾਰ ਮੈਂ ਦਿਖਾਉਂਦਾ ਰਹਿਣਾ ਕਿ ਸਿੱਪੀ ਸ਼ਰਮਾ ਨੂੰ ਕੇਜਰੀਵਾਲ ਨੇ ਟੈਂਕੀ ਦੇ ਉੱਤੋਂ ਲਾਹਿਆ ਸੀ ਆਪਣੀ ਮੂੰਹ ਬੋਲੀ ਭੈਣ ਬਣਾ ਕੇ, ਪਰ ਅੱਜ ਉਸ ਕੁੜੀ ਨੂੰ ਪੁੱਛਦਾ ਕੋਈ ਨਹੀਂ। ਸੀਐਮ ਭਗਵੰਤ ਮਾਨ ਜਾਂ ਜਿਹੜੇ ਕੇਜਰੀਵਾਲ ਨੇ ਉਹ ਮਿਲਣ ਤੱਕ ਨਹੀਂ ਦਿੰਦੇ, ਉਹਨੂੰ ਪਹਿਲਾਂ ਹੀ ਘਰ ਦੇ ਵਿੱਚ ਡਿਟੇਨ ਕਰ ਲਿਆ ਜਾਂਦਾ। ਇਦਾਂ ਦੀਆਂ ਤਸਵੀਰਾਂ ਨੇ। ਸਾਡੇ ਨਾਲ ਇੱਕ ਹੋਰ ਸਾਥੀ ਨੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਜੀ, ਮੈਂ ਗੌਰਮੈਂਟ ਟੀਚਰ ਯੂਨੀਅਨ ਪੰਜਾਬ ਇਕਾਈ ਜ਼ਿਲ੍ਹਾ ਪਟਿਆਲਾ ਜ਼ਿਲ੍ਹਾ ਪ੍ਰਧਾਨ ਜੀ।
ਜਿਵੇਂ ਟੀਚਰ ਨੇ ਜਿਹੜੇ ਉਹ ਬੱਚਿਆਂ ਦਾ ਭਵਿੱਖ ਬਣਾਉਂਦੇ ਨੇ, ਬੱਚੇ ਪੜ੍ਹ ਕੇ ਤੁਹਾਨੂੰ ਵੀ ਟੀਚਰਾਂ ਨੇ ਅੱਗੇ ਪੜ੍ਹਾਇਆ, ਅੱਜ ਤੁਸੀਂ ਟੀਚਰ ਲੱਗੇ ਹੋ, ਕੀ ਲੱਗਦਾ ਤੁਹਾਨੂੰ ਜਦੋਂ ਕਿ ਜਿਹੜੇ ਟੀਚਰ ਨੇ ਉਹਨਾਂ ਨੂੰ ਸਰਕਾਰ ਪੂਰੀ ਸਹੂਲਤ ਨਹੀਂ ਦਿੰਦੀ, ਉਹਨਾਂ ਨਾਲ ਵਾਅਦੇ ਕਰਕੇ ਮੁੱਕਰ ਜਾਂਦੀ ਹੈ, ਕੀ ਜਿਹੜੇ ਆਉਣ ਵਾਲਾ ਭਵਿੱਖ ਹੈ ਸਾਡਾ ਉਹ ਉਸ ਤਰ੍ਹਾਂ ਤਿਆਰ ਹੋ ਸਕਦਾ ਹੈ?
ਨਹੀਂ ਜੀ, ਜਦੋਂ ਸਰਕਾਰ ਵਾਅਦੇ ਕਰਕੇ ਮੁੱਕਰ ਜਾਂਦੀ ਹੈ ਤਾਂ ਇੱਕ ਬਹੁਤ ਵੱਡਾ ਜਿਹੜਾ ਦੁਖਾਂਤ ਆ ਸਾਡੇ ਅਧਿਆਪਕਾਂ ਤੇ ਲਾਗੂ ਹੁੰਦਾ। ਜਿਵੇਂ ਹੁਣ ਆਪਾਂ ਗੱਲ ਕਰੀਏ 180 ਅਧਿਆਪਕ ਟੀਚਰਾਂ ਦੀ, ਜਦੋਂ ਵਿਭਾਗ ਨੇ ਮੰਨ ਲਿਆ, ਸਾਰੇ ਵਿਭਾਗ ਨੇ ਮੰਨ ਲਿਆ, ਐਜੂਕੇਸ਼ਨ ਸੈਕਟਰੀ ਮੰਨ ਲਿਆ ਵੀ ਸਾਡੀ ਗਲਤੀ ਆ ਔਰ ਸਾਡੀ ਗਲਤੀ ਦੇ ਕਾਰਨ ਇਹ ਖਮਿਆਜਾ ਭੁਗਤ ਰਹੇ ਨੇ, ਤਾਂ ਫਿਰ ਕਿਉਂ ਵਿੱਤ ਮੰਤਰੀ ਜਿਹੜਾ ਹੈਗਾ ਇਹਨਾਂ ਨੂੰ ਪੂਰੀ ਤਰ੍ਹਾਂ ਪੁਰਾਣੇ ਸਕੇਲਾਂ ਦੇ ਉੱਤੇ ਰੈਗੂਲਰ ਕਿਉਂ ਨਹੀਂ ਕਰ ਰਿਹਾ? ਇਹ ਇੱਕ ਬਹੁਤ ਜਿਹੜੇ ਹੀ ਵਾਅਦਾ ਖਿਲਾਫੀ ਆ। ਅਸੀਂ ਗੌਰਮੈਂਟ ਟੀਚਰ ਯੂਨੀਅਨ ਪੰਜਾਬ ਵੱਲੋਂ ਇਹਨਾਂ ਦੇ ਨਾਲ ਆ, ਹਰ ਟਾਈਮ ਜਿੱਥੇ ਵੀ ਕੋਈ ਐਕਸ਼ਨ ਹੋਏਗਾ ਅਸੀਂ ਇਹਨਾਂ ਦਾ ਹਰ ਸਮੇਂ ਸਾਥ ਦਿਆਂਗੇ।
ਬਿਲਕੁਲ ਜੀ, ਹਰ ਇੱਕ ਵਰਗ ਵੱਲੋਂ ਜਿਹੜੇ ਈਟੀਟੀ ਟੀਚਰ ਨੇ, 180 ਈਟੀਟੀ ਟੀਚਰ ਨੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਕਰਦੇ ਨਜ਼ਰ ਆਏ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਛੋਟੀਆਂ-ਛੋਟੀਆਂ ਬੱਚੀਆਂ ਨੇ ਜਿਹੜੀਆਂ ਅੱਜ ਜਿਹੜੇ ਇਹਨਾਂ ਦੇ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ ਤੇ ਹੋਰ ਕਾਫੀ ਬੱਚੇ ਨੇ ਜਿਹੜੇ, ਕਿਉਂਕਿ ਪਿੰਡਾਂ ਦੇ ਵਿੱਚ ਆ ਕੇ ਪਾਫਲੇਟ ਵੰਡਣਾ ਇੱਕ ਵੱਡੀ ਗੱਲ ਹੈ, ਉਹ ਵੀ ਮੌਜੂਦਾ ਜਿਹੜੇ ਮੰਤਰੀ ਨੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਹਲਕਾ ਦਿੜਬਾ ਹਲਕਾ, ਜਿੱਥੋਂ ਜਿੱਤ ਕੇ ਅੱਜ ਜਿਹੜੇ ਵਿੱਤ ਮੰਤਰੀ ਬਣੇ ਨੇ, ਖਜ਼ਾਨਾ ਮੰਤਰੀ ਬਣੇ ਨੇ, ਪਰ ਹਾਲਾਤ ਨੇ ਜਿਹੜੇ ਉਹ ਕੁਝ ਵੀ ਕਰਨ ਲਈ ਮਜਬੂਰ ਕਰ ਦਿੰਦੇ ਨੇ। ਅੱਜ ਨੇ ਜਿਹੜੇ ਟੀਚਰਾਂ ਨੂੰ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨ ਕਰਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਹੋਣਾ ਚਾਹੀਦਾ ਸੀ, ਅੱਜ ਉਹ ਪਿੰਡਾਂ ਦੇ ਵਿੱਚ ਪ੍ਰੋਟੈਸਟ ਕਰਦੇ ਨਜ਼ਰ ਆਏ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀ ਦਾ। ਕੈਮਰਾਮੈਨ ਦੀਪ ਗਰਗ ਦੇ ਨਾਲ Gurdarshan Singh Sidhu, PTC news Sangrur. PTC news Sangrur.